ਹਾਏ, ਮੈਂ ਕੀ ਕਹਿਣਾ, ਮੇਰਾ ਤਾਂ ਛੋਟਾ ਜਿਹਾ ਪੁੱਤ ਝਾੜਦਾ। ਹਾਏ ਰੱਬਾ, ਹਾਏ।
ਕੀ ਚਾਹੁੰਦੇ ਤੁਸੀਂ?
ਹਾਏ, ਮੈਨੂੰ ਤਾਂ ਇਨਸਾਫ ਮਿਲ ਜੇ ਮੇਰੇ ਪੁੱਤ ਦਾ। ਕੱਲ੍ਹ ਦਾ ਜਵਾਕ ਸੀਗਾ ਮੇਰਾ ਤਾਂ। ਹਾਏ ਰੱਬਾ, ਹਾਏ।
ਕੀ ਨਾਮ ਦਾ ਨਾਮ ਕੀ ਹੈ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਜਿਸ ਦਿਨ ਘਟਨਾ ਵਾਪਰੀ ਹੈ, ਇਹਨੇ ਮੁੰਡੇ ਸੁਸਾਈਡ ਕੀਤਾ, ਤੁਸੀਂ ਉਹਦੇ ਨਾਲ ਸੀਗੇ?
ਹਾਂਜੀ, ਨਾਲ ਸੀ।
ਕਿੱਥੋਂ ਆ ਰਹੇ ਸੀ?
ਅਸੀਂ ਕੋਟ ਗੰਗੂਰੇ ਚੋਂ ਆ ਰਹੇ ਸੀਗੇ ਜੀ।
ਅੱਛਾ।
ਮੱਕੀ ਵਾਲੀ ਮਸ਼ੀਨ ਤੋਂ ਸਾਢੇ ਕੁ ਚਾਰ ਦਾ ਟਾਈਮ ਸੀਗਾ ਜੀ।
ਜੀ।
ਆਪਣੇ ਪੰਜ ਦਸ ਕੁ ਹੋਏ ਹੋਏ ਸੀਗੇ ਜਦੋਂ ਆਪਣੇ ਕਟਾਣੀ ਦੇ ਪੁਲ ਤੇ ਪਹੁੰਚੇ ਜੀ।
ਸ਼ਾਮ ਦੇ?
ਹਾਂਜੀ।
ਓਕੇ।
ਉੱਥੇ ਜਾ ਕੇ ਉਹਨੇ ਪਹਿਲਾਂ ਪਰਨਾ ਸਿੱਟਿਆ ਥੱਲੇ, ਕਹਿੰਦਾ ਮੋਟਰ ਨਾਲ ਰੋਕ ਦੇ। ਮੈਂ ਰੋਕਿਆ ਨਹੀਂ, ਮੈਂ ਥੋੜ੍ਹਾ ਜਿਹਾ ਹੋਰ ਭਜਾ ਲਿਆ, ਫਿਰ ਛਾਲ ਮਾਰ ਗਿਆ ਪਿੱਛੇ।
ਛਾਲ ਮਾਰ
ਛਾਲ ਮਾਰ ਕੇ ਭੱਜ ਕੇ ਪੁਲ ਤੇ ਬਹਿ ਗਿਆ ਜੀ। ਮੈਂ ਉੱਤਰ ਕੇ ਉਹਨੂੰ ਰੋਕਿਆ ਵੀ ਕਿਉਂ ਤੂੰ ਇੱਕਣ ਕਰਦਾ, ਵੀ ਥੱਲੇ ਆ ਜਾ ਇੱਕ ਵਾਰ। ਕਹਿੰਦਾ ਨਹੀਂ ਬਾ, ਕਹਿੰਦਾ ਚੱਲ ਠੀਕ ਆ ਫਿਰ ਲਵੀ, ਛਾਲ ਮਾਰ ਗਿਆ।
ਯਕਦਮ?
ਹਾਂਜੀ।
ਹੋਰ ਕੁਛ ਕਿਹਾ ਉਹਨੇ?
ਹੋਰ ਕੁਛ ਨਹੀਂ ਕਿਹਾ ਜੀ। ਫੋਨ ਰੱਖ ਗਿਆ, ਕਹਿੰਦਾ ਫੋਨ ਚੱਕ ਲਈ, ਪੈਸੇ ਸੀਗੇ ਥੋੜ੍ਹੇ ਜਿਹੇ ਉਹ ਰੱਖ ਗਿਆ। ਹੋਰ ਕੁਛ ਨਹੀਂ ਬੋਲਿਆ, ਛਾਲ ਮਾਰ ਕੇ।
ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨੇ?
ਹਾਂਜੀ।
ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਕੋਸ਼ਿਸ਼ ਕੀਤੀ ਹੈ ਜੀ।
ਅੱਛਾ।
ਉਹ ਡਰਿਆ ਬਹੁਤ ਹੋਇਆ ਸੀਗਾ ਜੀ ਜਦੋਂ ਉਹਨੂੰ ਰਾਤ ਫੋਨ ਆਇਆ ਉੱਥੇ ਗਿਆਰਾਂ ਬਾਰਾਂ ਵਜੇ, ਕਹਿੰਦਾ ਮੈਨੂੰ ਧਮਕੀਆਂ ਦਿੰਦੇ ਨੇਗੇ। ਕੁੜੀ ਦਾ ਘਰ ਵਾਲਾ ਸੀਗਾ, ਉਹਦਾ ਦਿਓਰ ਸੀਗਾ, ਉਹ ਕਹਿੰਦੇ ਹੋਣਗੇ ਵੀ ਤੇਰੇ ਘਰੇ ਆਵਾਂਗੇ, ਤੇਰਾ ਵਿਆਹ ਕਰਾਂਗੇ ਆ ਕੇ, ਗਾਲਾਂ ਕੱਢਦੇ ਸੀਗੇ ਵੀ ਜਲੂਸ ਕੱਢਾਂਗੇ। ਬਸ ਉਹ ਇੱਕ ਨਹੀਂ ਸ਼ਰਮ ਜੀ ਮੰਨ ਗਏ ਜੀ।
ਅ, ਵੀਰ ਜੀ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਰਣਧੀਰ ਸਿੰਘ ਆ ਜੀ।
ਅ, ਤੁਹਾਡੇ ਬੇਟੇ ਨੇ ਕੱਲ ਛਾਲ ਮਾਰੀ ਹੈ ਨਹਿਰ ਦੇ ਵਿੱਚ, ਕੀ ਘਟਨਾ ਕੀ ਹੋਈ ਹੈ, ਕਿਵੇਂ ਇਹ ਕੀ ਵਾਕਿਆ ਬਣਿਆ?
ਇਹ ਜੀ ਆਪਣੇ rampur ਤੋਂ ਮੈਡਮ ਪੜ੍ਹਾਉਂਦੀ ਹੈ ਜੀ ਆਪਣੇ ਸਕੂਲ ਦੇ ਵਿੱਚ।
ਜੀ।
ਨਾਮ ਉਹਦਾ ਜੀ ਸੁਖਪਾਲ ਕੌਰ।
ਜੀ।
ਅਤੇ ਉਹਦੇ ਨਾਲ ਰਿਲੇਸ਼ਨ ਸੀਗੇ ਜੀ ਇਹਦੇ, ਹੁਣ ਇਹਦੇ ਯਾਰ ਦੋਸਤ ਦੱਸਦੇ ਨੇ ਹੁਣ ਵੀ ਤਿੰਨ ਮਹੀਨੇ ਤੋਂ ਚੈਟ ਚੂਟ ਵੀ ਕਰਦੇ ਸੀਗੇ, ਬਾਕੀ ਮੈਸੇਜ ਮੂਸੇਜ ਵੀ ਕਰਦੇ ਸੀ ਇੱਕ ਦੂਜੇ ਨੂੰ।
ਜੀ।
ਇਹਨਾਂ ਦਾ ਫਿਰ ਜਿਹੜਾ ਮੈਡਮ ਦਾ ਲੈਪਟਾਪ ਸੀਗਾ, ਉਹਦੇ 'ਤੇ ਪਾਈਆਂ ਹੋਈਆਂ ਸੀਗੀਆਂ ਜੀ ਚੈਟਾਂ।
ਹੂੰ।
ਉਹ ਉਹਦੇ ਦਿਓਰ ਨੇ ਵੀ ਦੇਖ ਲਈਆਂ, ਉਹਦੇ ਘਰ ਵਾਲੇ ਨੇ ਵੀ ਦੇਖ ਲਈਆਂ ਜੀ। ਉਹਨਾਂ ਨੇ ਫਿਰ ਉਦੋਂ ਬਾਅਦ 'ਚ ਪਹਿਲਾਂ ਤਾਂ ਮੇਰੇ ਪਿੰਡ ਦਾ ਮੁੰਡਾ ਜੀ ਮਨੀ ਮੰਗਟ, ਉਹਨੂੰ ਫੋਨ ਕਰਕੇ ਪੁੱਛਿਆ ਵੀ ਆਹ ਫਲਾਨਾ ਨੰਬਰ ਆ ਤੇਰੇ ਪਿੰਡ ਦਾ ਬੰਦਾ, ਵੀ ਸਾਨੂੰ ਦੱਸ। ਫਿਰ ਉਹ ਤੋਂ ਬਾਅਦ ਜੀ ਉਹਨਾਂ ਨੇ ਮੇਰੇ ਕਰਨ ਨੂੰ, ਬੇਟੇ ਨੂੰ ਫੋਨ ਲਾਇਆ ਰਾਤ ਨੂੰ, ਕੰਮ ਜਿੱਥੇ ਕਰਦਾ ਸੀਗਾ ਕੋਰਟ।
ਹੂੰ। ਕਿੱਦਾਂ ਦੀ ਗੱਲ ਹੈ ਇਹ?
ਇਹ ਜੀ ਪਰਸੋਂ ਦੀ ਗੱਲ ਆ। ਅਤੇ ਜੀ ਉਦੋਂ ਬਾਅਦ ਫਿਰ ਉਹਨਾਂ ਨੇ ਧਮਕੀਆਂ ਧਮਕੀਆਂ ਮਾਰੀਆਂ ਖਾਸੀਆਂ ਇਹਨੂੰ।
ਹੂੰ।
ਘਰੇ ਨਹੀਂ ਉਹਨੇ ਦੱਸੀ ਕੋਈ ਗੱਲ, ਨਾ ਸਾਨੂੰ ਕੋਈ ਗੱਲ ਦਾ ਪਤਾ ਸੀ ਪਹਿਲਾਂ ਵੀ ਆਹ ਗੱਲ ਇੱਕਣ ਚੱਲ ਰਹੀ ਆ, ਨਾ ਐਵੇਂ ਸੀਗੇ ਵੀ ਸਾਨੂੰ ਪਤਾ ਸੀਗਾ।
ਹੂੰ।
ਸਾਨੂੰ ਤਾਂ ਹੁਣ ਪਤਾ ਲੱਗ ਰਿਹਾ ਜੀ, ਯਾਰ ਦੋਸਤ ਦੱਸਦੇ ਨੇ ਮੁੰਡੇ ਇਹਦੇ ਜਿਹੜੇ ਪੜ੍ਹਦੇ ਸੀ ਨਾਲ, ਵੀ ਇਹ ਗੱਲ ਇਹਨਾਂ ਦੀ ਤਿੰਨ ਮਹੀਨੇ ਤੋਂ ਚੱਲ ਰਹੀ ਆ।
ਤੁਹਾਡੇ ਕਿੰਨੇ ਬੇਟੇ, ਕਿੰਨੇ ਬੇਟੀਆਂ?
ਦੋ ਬੇਟੇ ਨੇ ਜੀ, ਇੱਕ ਬੇਟੀ ਆ।
ਇਹ ਬੱਚਾ ਕਿੰਨਾ ਪੜ੍ਹਿਆ ਹੋਇਆ?
ਇਹ ਬਾਰਾਂ ਪਲੱਸ ਟੂ ਪਾਸ ਆ ਜੀ।
ਇਹ ਕਿੱਥੋਂ ਪੜ੍ਹਿਆ ਇਹ?
ਇਹ ਇੱਥੇ ਆਪਣੇ ਸਕੂਲ 'ਚ ਪੜ੍ਹਿਆ ਜੀ।
ਇਸੇ ਸਕੂਲ 'ਚ ਪੜ੍ਹਿਆ ਜਿੱਥੋਂ ਇਹ ਘਟਨਾ ਵਾਪਰੀ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਮੈਮ ਮਤਲਬ ਕਿ ਮੈਡਮ ਜਾਣਦਾ ਸੀ ਪਹਿਲਾਂ ਇਹ?
ਮੈਡਮ ਨੂੰ ਜਾਣਦਾ ਸੀਗਾ ਜੀ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ? ਤੁਸੀਂ ਫੋਨ ਲਾਇਆ ਉਹਨੂੰ?
ਅਸੀਂ ਉਹਨੂੰ ਨਹੀਂ ਫੋਨ ਲਾਇਆ ਜੀ।
ਘਰੋਂ ਜਾਣ ਲੱਗਾ ਕੀ ਕਹਿ ਕੇ ਗਿਆ?
ਘਰੋਂ ਜਾਣ ਲੱਗਿਆ ਕਹਿ ਕੇ ਕਹਿੰਦਾ ਮੈਂ ਕੰਮ 'ਤੇ ਚੱਲਿਆ, ਵੀ ਤਿੰਨ ਟਰਾਲੀਆਂ ਮੈਂ ਸਿੱਟਣੀਆਂ, ਗੇੜੇ ਲਾਉਣੇ ਨੇ, ਵੀ ਮੈਂ ਸਵੇਰ ਨੂੰ ਆ ਜਾਣਾ।
ਹੂੰ ਹੂੰ ਹੂੰ
ਬਸ ਐਂ ਕਹਿ ਕੇ ਚਲੇ ਗਿਆ ਸਾਨੂੰ। ਉੱਥੇ ਇਹਨੂੰ ਜਾ ਕੇ ਫੋਨ ਕਰਤਾ ਜਿੱਥੇ ਕੰਮ 'ਤੇ ਸੀ ਮੁੰਡਾ ਮੇਰਾ ਬੇਟਾ, ਉੱਥੇ ਇਹਨੂੰ ਧਮਕੀਆਂ ਧਮਕੀਆਂ ਮਾਰੀ ਗਏ ਵੀ ਅਸੀਂ ਤੈਨੂੰ ਐਂ ਕਰ ਦਾਂਗੇ, ਅਸੀਂ ਤੈਨੂੰ ਮਾਰ ਕੇ ਸਿੱਟ ਦਾਂਗੇ, ਅਸੀਂ ਤੇਰੇ ਡੈਡੀ ਦੀ ਬੇਇੱਜ਼ਤੀ ਕਰਾਂਗੇ ਪਿੰਡ ਜਾ ਕੇ, ਤੈਨੂੰ ਉੱਥੇ ਐਂ ਕਰਾਂਗੇ।
ਹੂੰ
ਉਹ ਇਹੀ ਗੱਲ ਤੋਂ ਡਰਦਾ ਮਾਰਾ ਜੀ ਇਹਨਾਂ ਦੀ ਧਮਕੀਆਂ ਦੇ ਨਾਲ ਨਹਿਰ 'ਚ ਛਾਲ ਮਾਰ ਗਿਆ।
ਤੇ ਤੁਸੀਂ ਪੁਲਿਸ ਰਿਪੋਰਟ ਕੀਤੀ ਇਹਦੇ ਬਾਰੇ?
ਪੁਲਿਸ ਰਿਪੋਰਟ ਕੀਤੀ ਹੈ ਜੀ ਆਪਣੀ ਕਟਾਣੀ।
ਜਿਹੜੀਆਂ ਚੈਟਾਂ ਵਗੈਰਾ ਤੁਹਾਡੇ ਮੋਬਾਈਲ ਵਿੱਚ ਹੈਗੀਆਂ ਨੇ ਉਹ ਉਹ ਫੋਨ ਕਿੱਥੇ ਆ ਉਹ?
ਉਹ ਫੋਨ ਦੇ ਵਿੱਚ ਨੇ ਜੀ ਸਾਰੀਆਂ। ਫੋਨ ਉਹ ਪੁਲਿਸ ਵਾਲਿਆਂ ਕੋਲ ਆ ਜੀ ਕਟਾਣੀ।
ਤੇ ਤੁਸੀਂ ਉਹ ਰਿਕਾਰਡ ਕਵਰ ਨਹੀਂ ਕੀਤਾ ਉਹਨਾਂ ਵਿੱਚੋਂ ਸਾਰਾ ਕੱਢ?
ਉਹ ਆਪਣੇ ਤੋਂ ਲੋਕ ਨਹੀਂ ਖੁੱਲ੍ਹਿਆ ਜੀ।
ਅੱਛਾ,
ਹਾਂਜੀ, ਉਹ ਕਹਿੰਦੇ ਵੀ ਅਸੀਂ ਆਪੇ ਲੋਕ ਖੋਲ੍ਹ ਲੈਣਾ, ਸਾਰਾ ਕੁਛ ਅਸੀਂ ਆਪੇ ਕੱਢ ਲੈਣਾ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ ਜੀ, ਵੀ ਜਿਵੇਂ ਸਾਡਾ ਬੇਟਾ ਗਿਆ ਵੀ ਉੱਕਣੇ ਉਹਨਾਂ ਨੂੰ ਸਜ਼ਾ ਮਿਲੇ।
ਹਾਂ- ਨਹੀਂ, ਸਕੂਲ ਦੇ ਵਿੱਚ ਅਹ, ਜਿਹੜੀ ਘਟਨਾ ਵਾਪਰਦੀ ਹੈ, ਪ੍ਰਿੰਸ ਅਹ, ਜਿਹੜੀ ਮੈਡਮ ਹੈ, ਮਤਲਬ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪੋਤੇ ਦੀ ਮੌਤ ਹੋਈ ਆ, ਬੇਪੱਤੀ ਮੌਤ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਸਾਨੂੰ ਇਨਸਾਫ ਇਨਸਾਫ ਮਿਲਣਾ ਚਾਹੀਦਾ।
ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਮੈਂ ਬਸ ਜਿੱਕਣ ਮੇਰੇ ਪੋਤੇ ਨਾਲ ਹੋਈ ਆ, ਇੱਕਣ ਹੋਣਾ, ਵੇਖਣ ਹੋਵੇ, ਇੱਕਣ ਹੋਣਾ ਚਾਹੀਦਾ ਜੀ। ਮੇਰਾ ਪੋਤਾ ਛੋਟਾ ਜਿਹਾ, ਗੋਆ ਤੋਂ ਉਹਨੇ ਸੀ ਮਿਲੇ, ਅਣਮੁੱਲਾ ਪੁੱਤ, ਆਪਦਾ ਕੰਮ ਕਰਦਾ ਸੀਗਾ। ਉਹ ਕਹਿੰਦਾ ਵੀ ਸੀਗਾ, ਕਹਿੰਦਾ ਵੀ ਮੈਂ ਕਿਸੇ ਮਿੱਤਰ ਪਿਆਰੇ ਨਾਲ ਗੱਲ ਕਰੀ, ਕਹਿੰਦਾ ਮੈਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ ਹੈਗਾ ਕੀ ਹੁੰਦੀਆਂ ਨੇ, ਮੈਨੂੰ ਤਾਂ ਮੈਡਮ ਨੇ ਆਪਦੇ ਮਗਰ ਲਾ ਲਿਆ, ਮੈਨੂੰ ਮੈਡਮ ਨੇ ਮਗਰ ਲਾਇਆ ਉਹਦੇ ਧਮਕਾ ਧਮਕਾ ਕੇ, ਬਈ ਮੈਂ ਜਿੱਥੇ ਕਹਿੰਦੀ ਸੀ ਮੈਨੂੰ ਉੱਥੇ ਜਾਣਾ ਪੈਂਦਾ ਸੀ।
ਹੂੰ ਹੂੰ।
ਜਾਂਦਾ ਵੀ ਸੀਗਾ ਜੀ, ਮੋਟਰਸਾਈਕਲ 'ਚ ਆ ਕੇ ਜਾਂਦਾ ਵੀ ਸੀਗਾ। ਜੇ ਉਹਦੀ ਮੰਮੀ ਨੂੰ ਕਹਿਣਾ ਰੁਪਿੰਦਰ ਇਹ ਦੱਸ ਕੇ ਨਹੀਂ ਗਿਆ, ਪੁੱਛ ਲੈ। ਫਿਰ ਫੋਨ ਕਰਨਾ ਜੀ ਮਗਰੋਂ, ਮੈਂ ਕਹਿਣਾ ਫੋਨ ਕਰ, ਫਿਰ ਇਹਨੇ ਫੋਨ ਕਰਨਾ, ਆਇਆ ਮੰਮੀ ਮੈਂ ਬਸ ਆਇਆ, ਦਸ ਮਿੰਟ 'ਚ ਆਇਆ, ਆ ਵੀ ਜਾਂਦਾ ਸੀ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਆ ਜੀ।
ਰਣਜੀਤ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜੀ ਮੇਰਾ ਬੱਚਾ ਇੱਕ ਦੀ ਪਲੱਸ ਟੂ ਪਾਸ ਕਰਕੇ ਹਟਿਆ ਸੀਗਾ। ਇਹ rampur ਤੋਂ ਜੀ ਮੈਡਮ ਸੀਗੀ ਸੁਖਪਾਲ ਕੌਰ, ਇਹ ਆਪਣੇ ਜਟਾਣੇ ਸਕੂਲ 'ਚ ਪੜ੍ਹਾਉਂਦੀ ਹੈ ਜੀ। ਇਹਦੇ ਨਾਲ ਕਿਤੇ ਦੋ ਤਿੰਨ ਮਹੀਨੇ ਤੋਂ ਰਿਲੇਸ਼ਨ ਚੱਲਦੇ ਨੇ ਅਤੇ ਜੀ ਬਾਕੀ ਇਹ ਚੈਟ ਚੂਟ ਵੀ ਕਰਦੇ ਸੀ ਇੱਕ ਦੂਸਰੇ ਨੂੰ ਅਤੇ ਮੈਸੇਜ ਮੂਸੇਜ ਵੀ ਭੇਜਦੇ ਸੀਗੇ।
ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ, ਅਤੇ ਇੱਕ ਇਹਨਾਂ ਦਾ ਘਰ ਵਾਲਾ, ਇਹ ਜੀ ਤਿੰਨ ਚਾਰ ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮੇਰੇ ਨੂੰ। ਅਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ, ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ, ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੁਸਾਈਡ ਕਰ ਲਾ, ਨਹੀਂ ਤੇਰਾ ਅਸੀਂ ਕਰ ਦਾਂਗੇ। ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡਿੰਗਾਂ ਨੇ ਜੀ, ਅਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ। ਆਪਾਂ ਨੂੰ ਜੀ ਪੁਲਿਸ ਪ੍ਰਸ਼ਾਸਨ ਕੋਲੋਂ ਕਟਾਣੀ ਆਪਣੀ ਰਿਪੋਰਟ ਕਰਾਈ ਆ, ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ, ਨਹੀਂ ਤਾਂ ਜੀ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਵੀ ਇਹੋ ਜਿਹੀ ਗੱਲਬਾਤ ਹੋ ਸਕਦੀ ਆ। ਮੇਰੀ ਤਾਂ ਜੀ ਹੁਣ ਦੁਨੀਆ ਹੀ ਉਜਾੜਤੀ ਇਹਨਾਂ ਨੇ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਤਿੰਨ ਬੱਚੇ ਨੇ ਜੀ, ਦੋ ਮੁੰਡੇ ਨੇ, ਇੱਕ ਗੁੱਡੀ ਆ ਜੀ।
ਕੀ ਕੰਮ ਹੁਣੇ ਪੜ੍ਹ ਕੇ ਹਟਿਆ ਸੀ? ਕੀ ਗੱਲ?
ਇਹ ਪੜ੍ਹ ਕੇ ਹਟਿਆ ਸੀਗਾ ਜੀ, ਇਹ ਟਰੈਕਟਰ ਚਲਾਉਣ ਦਾ ਬਾਹਲਾ ਸ਼ੌਂਕੀ ਸੀਗਾ, ਡਰਾਈਵਰੀ ਦਾ ਜੀ।
ਅੱਛਾ।
ਟਰੈਕਟਰ ਚਲਾਉਂਦਾ ਸੀਗਾ ਜੀ। ਇਹ ਚਾਰ ਪਾਉਣ ਗਏ ਸੀ ਕੋਟ ਗੰਗੂ ਰਾਏ ਜੀ, ਇਹ ਉੱਥੋਂ ਆ ਰਹੇ ਸੀਗੇ।
ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਮੈਡਮ ਨਾਲ ਕੁਝ ਜੀ?
ਇਹ ਪਹਿਲਾਂ ਹੀ ਸੰਬੰਧ ਸੀਗੇ ਜੀ ਮੈਡਮ ਨਾਲ, ਸਾਨੂੰ ਜਾਣੀ ਵੈਸੇ ਪਤਾ ਨਹੀਂ ਸੀ। ਇਹਦੇ ਨਾਲ ਦੇ ਜਿਹੜੇ ਬੱਚੇ ਨੇ ਇਹਦੇ ਨਾਲ ਰਹਿੰਦੇ ਸੀਗੇ, ਉਹ ਹੁਣ ਦੱਸ ਰਹੇ ਨੇ, ਕਹਿੰਦੇ ਬਹੁਤ ਤਿੰਨ ਚਾਰ ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ।
ਅੱਛਾ, ਸਕੂਲ 'ਚ ਪੜ੍ਹਦੇ ਸੀ?
ਹਾਂਜੀ, ਸਕੂਲ ਪੜ੍ਹਦੇ।
ਅੱਛਾ।
ਹਾਂਜੀ।
ਤੇ ਜੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ ਵੀ ਸਾਡੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ, ਕੋਈ ਸਾਡੇ 'ਤੇ ਕਿਸੇ ਕਿਸਮ ਦਾ ਦਬਾਅ ਨਾ ਪਾਇਆ ਜਾਵੇ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਹਾਂ ਵੀ ਅਸੀਂ ਤਾਂ ਗਰੀਬ ਬੰਦੇ ਹਾਂ ਜੀ, ਇਹ ਬੰਦੇ ਤਕੜੇ ਨੇ, ਅਤੇ ਇਹਦੇ ਘਰ ਵਾਲਾ ਵੀ ਨੌਕਰੀ ਕਰਦਾ ਜੀ, ਇਹ ਵੀ ਨੌਕਰੀ ਕਰਦੀ ਆ। ਗਾਹਾਂ ਇਹਦਾ ਦਿਓਰ ਆ ਜੀ, ਉਹ ਆਈਲੈਟਸ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ, ਉਹਨੇ ਤਾਂ ਜੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ, ਇਹਦਾ ਜਿਹੜਾ ਦਿਓਰ ਆ ਜੀ।
ਹੁਣ ਮੁੰਡਾ ਕੀ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਉਹਨੇ ਕੀ ਕੀਤਾ?
ਇਹ ਸਾਡਾ ਜੀ ਭਾਣਜਾ ਸੀਗਾ ਨਾਲ, ਉੱਧਰੋਂ ਆਉਂਦੇ ਸੀਗੇ ਚਾਰ ਪਾ ਕੇ ਕੋਟ ਗੰਗੂ ਰਾਏ ਤੋਂ, ਜਦ ਇਹ ਕਟਾਣੀ ਵਾਲੇ ਪੁਲ 'ਤੇ ਆ ਗਏ, ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ।
ਕੱਚ ਮਾਰ
ਇਹ ਪਰਸੋਂ ਦੀ ਗੱਲ ਆ ਜੀ,
ਤੇ ਕੱਚ ਛਾਲ ਮਾਰਿਆ?
ਨਹਿਰ ਦੇ ਵਿੱਚ ਛਾਲ ਮਾਰ ਗਈ, ਕੱਲ੍ਹ ਦੀ ਗੱਲ ਆ ਜੀ ਤੜਕੇ।
ਕੱਲ ਕੱਲ ਤੇ ਜੀ ਹੁਣ ਜਿਹੜੀ ਇਹ ਲਾਸ਼ ਲੱਭ ਗਈ ਜਾਂ ਨਹੀਂ ਹੈ?
ਨਹੀਂ ਲੱਭੀ ਨਹੀਂ ਜੀ ਹਜੇ, ਬੰਦੇ ਆਪਣੇ ਬਿਠਾਏ ਹੋਏ ਨੇ ਪੁਲਾਂ 'ਤੇ, ਗੁਰਥਲੀ ਦੇ ਪੁਲ 'ਤੇ, ਮੇਨ ਪੁਲ ਆ ਜਿਹੜਾ ਜਿੱਥੋਂ ਆਪਣੀ ਨਹਿਰਾਂ ਪਾੜਦੀਆਂ ਨੇ, ਉੱਥੇ ਆਪਣੇ ਬੰਦੇ ਬੈਠੇ ਨੇ ਜੀ।
ਤੁਸੀਂ ਦੇਖੀ ਹੈ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਚੈਟ ਚੂਟ ਕਰਦਾ ਸੀ?
ਉਹ ਦੱਸ ਕੇ ਗਿਆ ਜੀ ਸਾਰਾ ਕੁਛ ਮੇਰੇ ਭਾਣਜੇ ਨੂੰ ਵੀ ਮੋਬਾਇਲ ਦੇ ਵਿੱਚ ਸਭ ਕੁਛ ਆ, ਤੁਸੀਂ ਆਪਦਾ ਹੱਲ ਕਰ ਲਿਓ। ਉਹ ਡਰੇ ਇੰਨਾ ਗਿਆ ਸੀਗਾ ਜੀ, ਧਮਕੀਆਂ ਉਹਨੂੰ ਇਹੋ ਜਿਹੀਆਂ ਮਾਰਦੇ ਸੀਗੇ ਵੀ ਤੈਨੂੰ ਅਸੀਂ ਐਂ ਕਰ ਦਾਂਗੇ, ਤੈਨੂੰ ਅਸੀਂ ਉਹ ਕਰ ਦਾਂਗੇ, ਬਸ ਇੰਨੇ ਜਣੀ ਡਰ ਦੇ ਵਿੱਚ ਪੈ ਗਿਆ ਸੀ, ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋਲ ਸਾਡੇ ਕੋਲ। ਇਹ ਜਣੀ ਗੱਲ ਦਾ ਮਾਰਾ ਹੀ ਉਹ ਖੁਦਕੁਸ਼ੀ ਕਰ ਗਿਆ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਮਮਤਾ ਜੀ।
ਮਤਲਬ ਜੀ ਕਿਆ- ਕੀ ਲੱਗਦਾ ਸੀ ਜਿਹੜਾ ਤੁਹਾਡਾ ਜਿਹਨੇ ਸੁਸਾਈਡ ਕੀਤਾ?
ਭਤੀਜਾ ਸੀ ਜੀ ਮੇਰਾ।
ਕੀ ਮੰਗ ਕਰਦੇ ਹੋ, ਕੀ ਹੋਇਆ, ਕਾਰਨ ਕੀ ਰਿਹਾ ਨੇ?
ਇਹ ਸਰ ਸਕੂਲ ਦੇ ਜਦੋਂ ਰਿਜ਼ਲਟ ਹੋ ਗਿਆ ਤੇ ਮੈਡਮ ਪੜ੍ਹਦੀ ਸੀ ਇਹਨਾਂ ਦੇ ਸਕੂਲ ਦੇ ਵਿੱਚ, ਸੁਖਪਾਲ ਕੌਰ।
ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗੁਲ 'ਚ ਇਹਨੂੰ ਫਸਾਇਆ, ਇਹਨੂੰ ਬੇਟੇ ਨੂੰ। ਹੁਣ ਇਹ ਤਾਂ ਬੱਚਾ ਸੀ, ਇਹਨੂੰ ਤਾਂ ਕੁਛ ਪਤਾ ਨਹੀਂ, ਉਹ ਤਾਂ ਪੈਂਤੀ ਪੈਂਤੀ ਸੈਂਤੀ ਸਾਲ ਦੀ ਸੀ ਜੀ। ਕਿੱਥੇ ਇਹਨੂੰ ਹਲੇ ਉੱਨੀਵਾਂ ਲੱਗ ਕੇ ਵੀਹਵਾਂ ਪੂਰਾ ਹੋਇਆ। ਹੁਣ ਇਹ ਬੱਚੇ ਦੇ ਤਾਂ ਦਿਮਾਗ 'ਚ ਕੁਛ ਨਹੀਂ ਸੀ, ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ। ਇਹ ਵਧੀਆ ਗੱਲ ਆ ਜੀ? ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ। ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈਦੇ ਨੇ, ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ, ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜਾਊ? ਅੱਜ ਤਾਂ ਇਹ ਮੈਡਮ ਨੇ ਕੀਤਾ, ਕੱਲ੍ਹ ਨੂੰ ਕੋਈ ਸਰ ਵੀ ਕਰੂਗਾ ਜੀ, ਹੈ ਕਿ ਨਹੀਂ? ਕੱਲ੍ਹ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਹੈਗੀਆਂ ਸਕੂਲ 'ਚ। ਜਦੋਂ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ, ਫਿਰ ਕੁੜੀਆਂ ਸੇਫ ਹੋ ਜਾਣਗੀਆਂ? ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ, ਸਾਡਾ ਬੱਚਾ ਗਿਆ ਨਾ, ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ, ਤਾਂ ਸਾਨੂੰ ਵੀ ਬੰਦੇ ਪਿੱਛੇ ਬੰਦਾ ਹੀ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ। ਜਿਵੇਂ ਉਹਨੇ ਸਾਡੇ ਨੂੰ ਮਾਰਿਆ, ਉਵੇਂ ਸਾਨੂੰ ਵੀ ਉਹਦੀ ਲਾਸ਼ ਚਾਹੀਦੀ ਆ, ਅਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ। ਅਸੀਂ ਹੋਰ ਕੁਛ ਨਹੀਂ ਮੰਗਦੇ ਹੈਗੇ, ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ, ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੂਕਣੀ ਚਾਹੀਦੀ ਆ।
ਨਹੀਂ, ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਡਮ ਨਾਲ ਸੀਗੇ ਜਾਂ ਕੁਛ?
ਸਾਨੂੰ ਕੁਛ ਨਹੀਂ ਸੀ ਪਤਾ ਸਰ ਘਰ ਦੇ ਵਿੱਚ, ਸਾਨੂੰ ਹੁਣ ਪਤਾ ਲੱਗ ਰਿਹਾ। ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ। ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ, ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ। ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ, ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ। ਉਹਦੇ ਫੋਨ ਦੇ ਵਿੱਚ ਸਾਰਾ ਕੁਛ ਰਿਕਾਰਡ ਆ ਜੀ, ਰਿਕਾਰਡ ਵੀ ਕੀਤਾ ਹੋਇਆ, ਵਿੱਚ ਪ੍ਰੂਫ ਵੀ ਸਾਰੇ ਪਏ ਨੇ। ਉਹਨੇ ਜਦ ਡਿੱਗਣ ਲੱਗਿਆ, ਉਹਨੇ ਉਹ ਫੋਨ ਰੱਖਿਆ, ਉਹ ਮੁੰਡਾ ਸੀ ਸਾਡਾ ਭਾਣਜਾ ਨਾਲ, ਮਤਲਬ ਉਹਨੂੰ ਧੱਕਾ ਦੇ ਕੇ ਉਹਨੇ ਛਾਲ ਮਾਰੀ ਆ, ਫੋਨ ਰੱਖਤਾ, ਕਹਿੰਦਾ ਲਵੀ ਆਹ ਫੋਨ ਪਿਆ, ਇਹਦੇ ਵਿੱਚ ਸਾਰੇ ਪ੍ਰੂਫ ਨੇ। ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ, ਉਹ ਫੋਨ ਦੇ ਵਿੱਚ ਵੀ ਪ੍ਰੂਫ ਨੇ ਸਾਰੇ, ਸਾਡੇ ਕੋਲ ਵੀ ਨੇ ਜੀ। ਹਾਂਜੀ, ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਨਹੀਂ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ। ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਹੈ ਮੈਡਮ ਦੀ?
ਕਿਹੜੇ ਸਕੂਲ ਦੇ ਵਿੱਚ ਨੇ ਜੀ?
ਇਹ ਸਰਕਾਰੀ ਸਕੂਲ ਆ ਜੀ ਇੱਥੇ ਜਟਾਣੇ ਦੇ ਵਿੱਚ, ਸੀਨੀਅਰ ਸੈਕੰਡਰੀ ਸਰਕਾਰੀ ਸਕੂਲ। ਹਾਂਜੀ।